ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ, ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ। ਖਿੱਚ ਲਈ ਤਿਆਰੀ ਇਹਦੇ ਚਾਹਵਾਨ ਲੋਕਾਂ, ਖਿੱਚ ਲਈ ਤਿਆਰੀ ਇਹਦੇ ਚਾਹਵਾਨ ਲੋਕਾਂ। ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ। ਸੋਚ ਸਮਝ ਕੇ ਵੋਟਾਂ ਸਾਡੇ ਪਾਇਓ ਜੀ, ਸੋਚ ਸਮਝ ਕੇ ਵੋਟਾਂ ਸਾਡੇ ਪਾਇਓ ਜੀ। ਐਵੇਂ ਨਾ ਹੈ ਕਿਸੇ ਦੇ ਬਹਿਕਾਵੇ ਵਿੱਚ ਆਇਓ ਜੀ, ਐਵੇਂ ਨਾ ਹੈ ਕਿਸੇ ਦੇ ਬਹਿਕਾਵੇ ਵਿੱਚ ਆਇਓ ਜੀ। ਪਿੰਡ ਦੇ ਵਿਕਾਸ ਲਈ ਚੰਗਾ ਸਰਪੰਚ ਬਣਾਇਓ ਜੀ, ਪਿੰਡ ਦੇ ਵਿਕਾਸ ਲਈ ਚੰਗਾ ਸਰਪੰਚ ਬਣਾਇਓ ਜੀ। ਐਵੇਂ ਨਾ ਹੈ ਲੱਗ ਜਾਇਓ ਪਿੱਛੇ ਕਿਸੇ ਨੋਟਾਂ, ਐਵੇਂ ਨਾ ਹੈ ਲੱਗ ਜਾਇਓ ਪਿੱਛੇ ਕਿਤੇ ਨੋਟਾਂ। ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ, ਖਿੱਚ ਲਈ ਤਿਆਰੀ ਇਹਦੇ ਚਾਹਵਾਨ ਲੋਕਾਂ। ਵੋਟ ਭਾਵੇਂ ਤੁਸੀਂ ਜਿੱਥੇ ਮਰਜ਼ੀ ਹੈ ਪਾਇਓ ਜੀ, ਵੋਟ ਭਾਵੇਂ ਤੁਸੀਂ ਜਿੱਥੇ ਮਰਜ਼ੀ ਹੈ ਪਾਇਓ ਜੀ। ਆਪਸੀ ਹੈ ਭਾਈਚਾਰਾ ਐਵੇਂ ਨਾ ਗਵਾਇਓ ਜੀ, ਆਪਸੀ ਹੈ ਭਾਈਚਾਰਾ ਐਵੇਂ ਨਾ ਗਵਾਇਓ ਜੀ। ਪਿਆਰ ਨਾਲ ਸਾਰਾ ਕੰਮ ਨਿਪਟਾਇਓ ਜੀ, ਪਿਆਰ ਨਾਲ ਸਾਰਾ ਕੰਮ ਤੁਸੀਂ ਨਿਪਟਾਇਓ ਜੀ। ਇੱਕ ਦੂਜੇ ਨੂੰ ਨਾ ਲਾਇਓ ਰੋਕਾਂ। ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ, ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ। ਨਸ਼ਿਆਂ ਦਾ ਵੋਟਾਂ ਵਿੱਚ ਸੇਵਨ ਨਾ ਕਰਨਾ, ਨਸ਼ਿਆਂ ਦਾ ਵੋਟਾਂ ਵਿੱਚ ਸੇਵਨ ਨਾ ਕਰਨਾ। ਲੜਾਈ ਝਗੜਾ ਤੁਸੀਂ ਕਿਸੇ ਨਾਲ ਨਾ ਕਰਨਾ, ਲੜਾਈ ਝਗੜਾ ਤੁਸੀਂ ਕਿਸੇ ਨਾਲ ਨਾ ਕਰਨਾ। ਇੱਕ ਦੂਸਰੇ ਦੀ ਗੱਲ ਤੁਸੀਂ ਜਰਨਾ, ਇੱਕ ਦੂਸਰੇ ਦੀ ਗੱਲ ਤੁਸੀਂ ਜਰਨਾ। ਰਾਜ ਦਾ ਸੁਨੇਹਾ ਇਹੋ ਲਈ ਹੈ ਲੋਕਾਂ। ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ, ਖਿੱਚ ਲਈ ਤਿਆਰੀ ਇਹਦੇ ਚਾਹਵਾਨ ਲੋਕਾਂ। ਆ ਗਈਆਂ ਨੇ ਯਾਰੋ ਸਰਪੰਚੀ ਦੀਆਂ ਵੋਟਾਂ। ਸੋ ਧੰਨਵਾਦ।